ਭਾਜੀ, ਕੀ ਹੋਇਆ ਕੀ ਸਿਵਲ ਜਗ੍ਹਾ ਲੜੀ ਜਾਂਦੇ ਆ?
ਠੀਕ ਆ।
ਓ ਆ ਦੇਖੋ ਜੀ, ਆ ਧੱਕਾ ਕਰਦੇ ਸਾਰੇ ਜਾਣੇ। ਆ ਦੇਖ ਲਓ ਜਿੰਨੇ ਵੀ ਆ। ਆ ਸਰਪੰਚ ਗਾਲਾਂ ਕੱਢਦਾ, ਦੇਖੋ ਧੱਕਾ ਕਰਦੇ ਆ। ਦੇਖੋ, ਆ ਦੇਖੋ, ਆ ਦੇਖੋ, ਆ ਦੇਖੋ ਜੀ ਕੀ ਕੀਤਾ। ਆ ਦੇਖੋ ਜੀ, ਸਾਡੀ ਜਗ੍ਹਾ, ਸਾਡਾ ਬਗਲਾ। ਦੇਖੋ, ਆ ਦੇਖੋ, ਦੇਖੋ ਜੀ, ਧੱਕਾ ਕਰਦੇ ਨੇ, ਮਾਰਿਆ। ਆ ਦੇਖੋ ਜੀ, ਜਿੰਨੇ ਵੀ ਸਾਰੇ ਜਾਣੇ ਸਾਡੀ ਜਗ੍ਹਾ ਧੱਕਾ ਕਰਦੇ ਆ। ਆ ਦੇਖੋ ਜੀ, ਆ ਦੇਖੋ, ਪਿੰਡ ਦਾ ਸਰਪੰਚ ਦੇਖ ਲਓ। ਆ ਦੇਖੋ ਕੀ ਕਰਦਾ ਆ। ਆ ਦੇਖ ਲਓ ਮੁੰਡਾ, ਆ ਦੇਖ ਲਓ ਜੀ, ਆ ਦੇਖੋ ਕੀ ਕੀਤਾ। ਆ ਦੇਖ ਲਓ ਜੀ, ਆ ਪੰਚ ਆ ਜੀ, ਦੇਖ ਲਓ। ਇਹਨੇ ਦੇਖੋ ਜੀ ਕੀ ਕੀਤਾ। ਆ ਦੇਖ ਲਓ, ਆ ਦੇਖ ਲਓ, ਮਤਲਬ ਵੀ ਕੋਈ। ਆ ਦੇਖੋ ਜੀ, ਆ ਦੇਖੋ, ਆ ਦੇਖੋ ਕੀ ਕੀਤਾ। ਆ ਦੇਖੋ ਸਰਪੰਚ ਨੇ।
ਇਹਨੇ ਇਹਨੇ ਮੇਰੇ ਮਾਰਿਆ ਆ ਕੇ, ਇਹਨੇ ਮਾਰਿਆ।
ਸਰਪੰਚ ਨੇ ਮਾਰਿਆ ਜੀ। ਦੇਖੋ, ਸਰਪੰਚ ਗੁੰਡਾਗਰਦੀ ਕਰਦਾ ਇੱਥੇ ਆ ਕੇ। ਆਹ ਦੇਖੋ ਜੀ, ਇਹ ਥੋੜੀ ਗੱਲ ਹੈ ਯਾਰ ਕੋਈ। ਆਹ ਦੇਖੋ ਜੀ, ਆਹ ਦੇਖੋ ਜੀ, ਸਾਰੇ ਜਣੇ ਸਾਡੀ ਜਗ੍ਹਾ ਜੀ, ਦੇਖ ਲਓ। ਕੋਈ ਕਿਸੇ ਨੂੰ ਅਸੀਂ ਕੁਝ ਕਿਹਾ ਨਹੀਂ ਆ, ਦੇਖ ਲਓ। ਨਹੀਂ ਇਹ ਸਾਡੇ ਨਾਲ ਦੇਖੋ ਵੀਡੀਓ ਬਣਾ ਕੇ ਸਾਡੀ ਜਗ੍ਹਾ ਸਾਡੇ ਨਾਲ ਧੱਕਾ ਕਰੀ ਜਾਂਦੇ। ਆਹ ਦੇਖੋ।
ਗੁਰਦਿਆਲ ਸਿੰਘ।
ਗੁਰਦਿਆਲ ਸਿੰਘ ਜੀ, ਕਿਹੜੇ ਪਿੰਡ ਤੋਂ?
ਢੱਲਾ ਰਾਏ ਤੋਂ ਜੀ।
ਹਾਂ, ਕੀ ਮਾਮਲਾ ਕੀ ਜਿਹੜਾ ਸਿਵਲ ਹਸਪੀਟਲ ਚ ਆਏ ਆ?
ਮਾਮਲਾ ਸਾਡਾ ਤਾਂ ਕੋਈ ਨਹੀਂ, ਅਸੀਂ ਤਾਂ ਘਰ ਬੈਠੇ ਸੀ ਚੁੱਪ ਕਰਕੇ। ਸਾਡੇ ਤੋਂ ਤੇ ਚੜ੍ਹ ਕੇ ਆ ਗਏ ਗੁੱਜਰ ਬੈਠੇ ਸਾਡੇ, ਬੈਠੇ ਆਪਣੇ ਬਗਲ ਦੇ ਵਿੱਚ। ਕਿਸੇ ਦਾ ਉਹਦੇ ਲੈਣਾ ਦੇਣਾ ਵੀ ਕਿਸੇ ਦਾ ਨਹੀਂ ਹੈਗਾ।
ਕਿੰਨੇ- ਹਾਂਜੀ, ਲੜਾਈ ਦਾ ਕਾਰਨ ਕੀ ਹੈ ਸਾਹਮਣੇ?
ਵਾ ਇਹੀ ਵਾਰੇ ਆ ਕੇ ਸਾਨੂੰ ਇਕੱਠੇ ਹੋ ਕੇ ਪੈ ਗਏ ਵੀ ਤੁਸੀਂ ਇੱਥੇ ਗੁੱਜਰ ਕਾਹਤੇ ਬਿਠਾ ਲਏ ਆ?
ਹਾਂਜੀ।
ਨਾ ਮੇਰੀ ਪੱਗ ਲਾਤੀ, ਨਾ ਦਾੜੀ ਪੱਟੀ ਮੇਰੀ, ਨਾ
ਕਿੰਨੇ ਕਿੰਨੇ ਵਜੇ ਹੋਇਆ ਇਹ?
ਇਹ ਸੌ ਬਾਰਾਂ ਸਵਾ ਕੁ ਬਾਰਾਂ ਦਾ ਟਾਈਮ ਸੀ।
ਕਿੰਨੇ ਵਿਅਕਤੀਆਂ ਨੇ ਹਮਲਾ ਕੀਤਾ ਤੁਹਾਡੇ ਤੇ?
ਪੰਦਰਾਂ ਵੀਹ ਜਾਣੇ ਸੀ।
ਪੰਦਰਾਂ ਵੀਹ ਜਣੇ?
ਹਾਂ।
ਤੇ ਕੋਈ ਪਹਿਚਾਣ ਚ ਹੈ ਵਿਅਕਤੀ?
ਰਜਤ ਭਨੋਟ, ਮੰਗਾ, ਬਿੱਟੂ, ਹੋਰ ਤੇ ਬਾਕੀ ਕਾਫੀ ਬੰਦੇ ਸੀਗੇ ਹੋਰ ਮੈਨੂੰ।
ਹੂੰ। ਤੇ ਪਹਿਲੋਂ ਵੀ ਕੋਈ ਰੰਜਿਸ਼ ਸੀ ਕੀ ਤੁਹਾਡੀ? ਇਹਨਾਂ ਨਾਲ?
ਕੋਈ ਰੰਜਿਸ਼ ਨਹੀਂ ਸਾਡੀ। ਮੇਰੀ ਕੋਈ ਮੇਰੀ ਕਿਹੜਾ ਕੋਈ ਰੰਜਿਸ਼ ਹੀ ਨਹੀਂ ਕਦੀ ਕਿਸੇ ਨਾਲ।
ਹਾਂਜੀ।
ਮੈਂ ਕਦੇ ਨਾ ਕੋਈ ਵਾਧੂ ਲੜਦਾ ਹੀ ਨਹੀਂ।
ਭਾਜੀ, ਕੀ ਨਾਮ ਆਪਣਾ?
ਗਗਨਦੀਪ ਜੀ।
ਹਾਂਜੀ?
ਗਗਨਦੀਪ।
ਕਿੱਥੇ ਦੇ ਰਹਿਣ ਵਾਲੇ ਆਪਾਂ?
ਭੁੱਲਾ ਰਾਈ।
ਭੁੱਲਰ। ਕੀ ਮਾਮਲਾ ਕੀ ਜਿਹੜਾ ਅੱਜ ਇੱਥੇ ਸਿਵਲ ਹਸਪੀਟਲ 'ਚ ਆਏ ਆ?
ਭਾਜੀ, ਵੀ ਪਿੰਡ ਲੜਦੇ ਪਏ ਸੀਗੇ ਸਾਰੇ ਜਣੇ।
ਹਾਂਜੀ।
ਫਿਰ ਮੈਂ ਉੱਥੇ ਗਿਆ ਜੀ, ਮੈਨੂੰ ਮੈਂ ਆਉਂਦਾ ਹੀ ਪਿਆ ਸੀ, ਮੈਂ ਬਾਅਦ ਚ ਨਹੀਂ, ਮੇਰੇ ਤਾਏ ਜੀ ਦੇ ਇਹਨਾਂ ਨੇ ਸੱਟਾਂ ਮਾਰਤੀਆਂ।
ਹੂੰ।
ਮੈਂ ਆਉਂਦਾ ਪਿਆ ਸੀ, ਇਹਨਾਂ ਨੇ ਜੀ ਮੈਨੂੰ ਵੀ ਫੜ ਕੇ ਕੁੱਟਣਾ ਸ਼ੁਰੂ ਕਰਤਾ ਜੀ, ਪੰਜ ਸੱਤ ਜਾਣੇ ਸੀਗੇ ਜੀ ਗੱਡੀ 'ਚ।
ਕਿਹਨਾਂ ਨੇ ਕੁੱਟਿਆ ਜੀ?
ਆਹ ਗੁਰਦਿਆਲ ਸਿੰਘ ਸੀਗੇ, ਵਿੱਚ ਇਹਨਾਂ ਦੇ ਮੁੰਡਾ ਸੀਗਾ, ਮੁੰਡੇ ਨੇ ਪਹਿਲਾਂ ਸ਼ੁਰੂਆਤ ਕੀਤੀ।
ਤੇ ਲੜਾਈ ਦਾ ਕਾਰਨ?
ਗੱਡੀ ਚੋਂ ਨਿਕਲ ਕੇ ਮੈਨੂੰ ਪਤਾ ਨਹੀਂ ਜੀ, ਇਹਨਾਂ ਦੀ ਗੁੱਜਰਾਂ ਤੋਂ ਲੜਾਈ ਹੋਈ ਜੀ, ਕੋਈ ਰੱਖਣ ਰਿਹਾਇਸ਼ੀ ਇਲਾਕੇ 'ਚ ਇਹਨਾਂ ਨੇ ਗੁੱਜਰ ਰੱਖੇ ਹੋਏ ਆ।
ਅੱਛਾ ਜੀ।
ਉੱਥੋਂ ਸਰਪੰਚ ਸਾਹਿਬ ਨੇ ਕੁਛ ਕਿਹਾ ਹੋਊਗਾ ਇਹਨਾਂ ਨੂੰ, ਮਨਾ ਮੁਨਾ ਕੀਤਾ ਹੋਊਗਾ, ਇਹ ਮੰਨੇ ਨਹੀਂ।
ਹਾਂਜੀ।
ਉਸ ਕਰਕੇ ਇਹਨਾਂ ਨੇ ਬੰਦੇ ਬਾਹਰੋਂ ਬੁਲਾ ਕੇ ਸਰਪੰਚ ਸਾਹਿਬ ਤੇ ਹਮਲਾ ਵੀ ਕਰਵਾਇਆ ਉੱਥੇ।
ਹੂੰ। ਸਰਪੰਚ ਸਾਹਿਬ ਕਿਹੜੇ ਆ?
ਭੁੱਲਾ ਰਾਈ ਤੋਂ ਰੱਜਰ ਭਨੋੜ ਜੀ।
ਹੈਂ?
ਰੱਜਰ ਭਨੋੜ ਜੀ, ਭੁੱਲਾ ਰਾਈ ਤੋਂ।
ਕਦੋਂ ਕਦੋਂ ਕਰਾਇਆ ਭ- ਭਨੋੜ ਦੇ ਉੱਪਰ ਕਦੋਂ ਹਮਲਾ ਕਰਾਇਆ?
ਸੁਬਾਹ ਹੀ ਕਰਾਇਆ ਜੀ ਇਹਨਾਂ ਨੇ।
ਅੱਜ ਸਵੇਰੇ?
ਹਾਂਜੀ ਹਾਂਜੀ।
ਅੱਛਾ ਜੀ।
ਇਹ ਮੈਨੂੰ ਤਾਂ ਪਤਾ ਹੀ ਨਹੀਂ ਜੀ, ਮੈਂ ਤਾਂ ਉੱਦਾਂ ਆਪਣੀ ਹਵੇਲੀ ਵੱਲ ਨੂੰ ਜਾਂਦਾ, ਸਾਡੀ ਉੱਧਰ ਹਵੇਲੀ ਆ।
ਹਾਂਜੀ।
ਇਹਦਾ ਮੁੰਡਾ ਮੈਨੂੰ ਵੀ ਕੁੱਟਣ ਲੱਗ ਪਿਆ, ਪਤਾ ਨਹੀਂ ਗਾਲਾਂ ਕੱਢਣ ਲੱਗ ਪਿਆ।
ਕੋਈ ਪਹਿਚਾਣ 'ਚ ਹੈ ਤੁਹਾਡੇ ਬੰਦੇ?
ਹਾਂਜੀ ਹਾਂਜੀ, ਇਹਦਾ ਮੁੰਡਾ ਮੇਰੀ ਪਛਾਣ 'ਚ ਆ, ਬਾਕੀ ਪਤਾ ਨਹੀਂ, ਚਾਰ ਕੁ ਜਾਣੇ ਸੀਗੇ ਜੀ।
ਕਿੰਨੇ ਵਿਅਕਤੀ ਆ? ਕਿੰਨ ਕਾਹਦੇ ਨਾਲ ਤੁਹਾਡੇ 'ਤੇ ਹਮਲਾ ਕੀਤਾ ਇਹਨਾਂ ਨੇ?
ਇਹ ਡੰਡੇ ਮਾਰੇ ਜੀ ਮੇਰੇ, ਪਤਾ ਨਹੀਂ ਲੱਕੜੀ ਜਿਹੇ ਦੇ ਡੰਡੇ ਜਿਹੇ ਸੀਗੇ ਇਹਨਾਂ ਤੋਂ।
ਠੀਕ।
ਹਾਂਜੀ ਐਸਐਚਓ ਸਾਹਿਬ, ਇਹ ਜਾਣਕਾਰੀ ਦੀ ਲੜਾਈ ਹੋਈ ਹੈ।
ਅੱਜ ਇਨਫੋਰਮੇਸ਼ਨ ਮਿਲੀ ਸੀ ਵੀ ਭੁੱਲਾ ਰਾਈ ਦੇ ਵਿੱਚ ਲੜਾਈ ਹੋਈ ਹੈ, ਵੀ ਬੰਦੇ ਆ ਕੇ ਸਿਵਲ ਹਸਪਤਾਲ ਦਾਖਲ ਆ। ਇੱਥੇ ਸਿਵਲ ਹਸਪਤਾਲ ਆ ਕੇ ਐਮ ਐਲ ਆਰ ਹਾਸਲ ਕੀਤੀਆਂ ਵਾ। ਇੱਕ ਬੰਨੇ ਗੁਰਦਿਆਲ ਸਿੰਘ ਹੈ, ਇੱਕ ਬੰਨੇ ਅਸ਼ਵਨੀ ਕੁਮਾਰ ਤੇ ਦੋ ਬੰਦੇ ਹੈਗੇ ਦਾਖਲ। ਇਹਨਾਂ ਦੇ ਜੋ ਸਟੇਟਮੈਂਟ ਲਿਖਾਉਂਦੇ ਅਨੁਸਾਰ ਕਾਰਵਾਈ ਕਰਾਂਗੇ।
ਕੀ ਕਾਰਨ ਕੀ ਹੈ ਲੜਾਈ ਦਾ ਸਾਹਮਣੇ ਆਇਆ ਕੁਛ?
ਕਾਰਨ ਕੋਈ ਇਹਨਾਂ ਨੇ ਮੈਂ ਵਰਬਲੀ ਪੁੱਛਿਆ ਵਾ, ਦੱਸਿਆ ਗੁੱਜਰ ਰੱਖੇ ਹੋਏ ਸੀ, ਗੁੱਜਰਾਂ ਨੂੰ ਮਤਲਬ ਉਠਾਉਣ ਦੀ ਕੋਸ਼ਿਸ਼ ਕਰ ਰਿਹਾ, ਇਹ ਕਹਿ ਰਿਹਾ, ਹੋਰ ਤਾਂ ਕੋਈ ਨਹੀਂ।
ਹੂੰ ਹੂੰ।
ਇਹ ਲੜਾਈ ਪਿੰਡ ਦੇ ਵਿੱਚ ਹੋਈ ਕਿ ਪਿੰਡ ਤੋਂ ਬਾਹਰ?
ਮਤਲਬ ਲੜਾਈ ਪਿੰਡ ਦੇ ਬ- ਵਿੱਚ ਹੀ ਹੋਈ ਆ। ਬਾਕੀ ਹਸਪਤਾਲ ਦੇ ਵਿੱਚ ਆਏ ਆ, ਬਾਕੀ ਮੌਕਾ ਦੇਖ ਕੇ ਡਿਟੇਲ ਤੁਹਾਨੂੰ ਦੱਸਾਂ।
ਇੱਥੇ ਹਸਪੀਟਲ 'ਚ ਵੀ ਅੰਦਰ ਹੱਥੋਂ ਪਾਈ ਹੋਣ ਦੀ ਕੋਸ਼ਿਸ਼ ਹੋਈ ਆ?
ਹਾਂਜੀ।
ਉਹ ਹੱਥੋਂ ਹੋਈ- ਹੱਥੋਂ ਪਾਈ ਹਸਪੀਟਲ ਦੇ ਵਿੱਚ ਹੋਈ ਹੋਈ ਆ?
ਨਹੀਂ, ਇੱਦਾਂ ਦੀ ਕੋਈ ਕੋਈ ਇੱਦਾਂ ਦੀ ਕੋਈ ਗੱਲ ਨਹੀਂ ਹੋਈ, ਸਾਡੇ ਸਾਹਮਣੇ ਨਹੀਂ ਹੋਈ, ਕਦੇ ਪਹਿਲਾਂ ਹੋਈ ਹੋਵੇ ਤਾਂ ਪਤਾ ਨਹੀਂ।
ਦੋਨੇ ਤਰ੍ਹਾਂ ਹੋਈਆਂ।
ਦਸ ਮਿੰਟ 'ਚ ਇਹੀ ਆ ਗਏ।
ਤੇ ਕੀ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਜੋ ਬਿਆਨ ਲਿਖਾਉਂਦੇ ਜੀ, ਜਿਸ ਅਨੁਸਾਰ ਕਾਰਵਾਈ ਬਣੂਗੀ ਕਰ ਦਿੰਦੇ ਜੀ।